ਹਾਂਜੀ ਗੁਪਤਾ ਜੀ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੌਂਸਲਰ ਸਾਹਿਬ ਦੇ ਕੋਈ ਮੁਸ਼ਕਲ ਆ ਰਹੀਆਂ ਸੀ, ਕਹਿੰਦੇ ਪੈਚ ਵਰਕ ਤੇ ਵੀ ਰੋਕ ਲਾਈ ਗਈ ਇਹਨਾਂ ਦੇ ਵਾਰਡ 'ਚ।
ਦੇਖੋ, ਇਸ ਤਰ੍ਹਾਂ ਹੈ ਕਿ ਬੜੇ ਦੁੱਖ ਦੀ ਗੱਲ ਹੈ ਕਿ ਇੱਕ ਘਟਨਾ ਅਜੇ ਚਾਰ ਦਿਨ ਪਹਿਲਾਂ ਹੋਈ ਹੈ, ਜਿਹਦੇ ਵਿੱਚ ਲੁਧਿਆਣਾ ਪੱਛਮੀ ਦੀ ਜਿਹੜੀ ਜਿਮਨੀ ਚੋਣ ਨੂੰ ਲੈ ਕਰਕੇ ਇੱਥੇ ਦੇ ਪੱਛਮੀ ਦੇ ਜਿਹੜੇ ਥਾਣੇ ਨੇ, ਉਹਨਾਂ ਨੇ ਸਾਡੇ ਪਾਰਟੀ ਦੇ ਜਿਹੜੇ ਮੰਡਲ ਪ੍ਰਧਾਨ ਨੇ ਪੱਛਮੀ ਵਿਧਾਨ ਸਭਾ ਦੇ ਔਰ ਸਾਡੇ ਜਿਹੜੇ ਇਲੈਕਸ਼ਨ ਲੜੇ ਨੇ ਕਾਰਪੋਰੇਸ਼ਨ ਦਾ, ਉਹਨਾਂ ਨੂੰ ਫੋਨ ਕਰਕੇ ਜਦੋਂ ਸਾਡੇ ਪਾਰਟੀ ਦੇ ਲੋਕਾਂ ਦੀ ਲਿਸਟ ਮੰਗੀ ਵਿਦ ਮੋਬਾਈਲ ਨੰਬਰ, ਉਹ ਤੋਂ ਬਾਅਦ ਸਾਡੇ ਇੱਕਦਮ ਅਵੇਅਰਨੈਸ ਹੋਈ ਔਰ ਅਸੀਂ ਜਦੋਂ ਪੁਲਿਸ ਪ੍ਰਸ਼ਾਸਨ ਨੂੰ ਪੁੱਛਿਆ ਤਾਂ ਉਹਨਾਂ ਕੋਲ ਕਿਸੇ ਤਰ੍ਹਾਂ ਦਾ ਕੋਈ ਜਵਾਬ ਨਹੀਂ ਸੀ। ਅੱਜ ਇੱਕ ਹੋਰ ਘਟਨਾ ਇਹਦੇ ਨਾਲ ਦੀ ਹੋਈ ਕਿ ਜਦੋਂ ਵਾਰਡ ਨੰਬਰ ਤਿਹੱਤਰ ਦੇ ਵਿੱਚ ਪੈਚ ਵਰਕ ਦਾ ਕੰਮ ਸ਼ੁਰੂ ਹੋਇਆ, ਜਿਹੜਾ ਕਿ ਆਲਰੇਡੀ ਸ਼ਡਿਊਲਡ ਸੀਗਾ ਔਰ ਕੌਂਸਲਰ ਸਾਹਿਬ ਨੂੰ ਕਨਵੇ ਕੀਤਾ ਗਿਆ ਸੀ ਸਾਡੇ ਸ਼੍ਰੀਮਤੀ ਰੁਚੀ ਵਿਸ਼ਾਲ ਗੁਲਾਟੀ ਜੀ ਨੂੰ ਕਿ ਬਈ ਇਕੱਤੀ ਔਰ ਇੱਕ ਅਪ੍ਰੈਲ ਔਰ ਦੋ ਅਪ੍ਰੈਲ ਇਸ ਦਿਨ ਨੂੰ ਤੁਹਾਡੇ ਇਲਾਕੇ ਦੇ ਅੰਦਰ ਪੈਚ ਵਰਕ ਦਾ ਕੰਮ ਹੋਣਾ। ਉਹ ਅੱਜ ਸ਼ੁਰੂ ਹੋਇਆ, ਪਰ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਔਰ ਬੜੀ ਸ਼ਰਮ ਦੀ ਗੱਲ ਹੈ ਇਹ ਝਾੜੂ ਵਾਲਿਆਂ ਵਾਸਤੇ ਕਿ ਇਸ ਵਾਰਡ 'ਚੋਂ ਜਿਹੜਾ ਜਿਹੜੀ ਇਲੈਕਸ਼ਨ ਲੜੀ ਸੀ ਮੈਡਮ, ਉਹਨਾਂ ਦਾ ਬੇਟਾ ਆ ਕੇ ਉਹਦੇ ਵਿੱਚ ਉੱਥੇ ਅੜਿੰਗੇ ਪਾਉਣ ਲੱਗ ਗਿਆ ਕਿ ਮੈਂ ਇਹ ਪੈਚ ਵਰਕ ਦਾ ਕੰਮ ਐਮਪੀ ਕੋਟੇ 'ਚੋਂ ਪਾਸ ਕਰਾਇਆ, ਇਸ ਕਰਕੇ ਤੁਹਾਡਾ ਇੱਥੇ ਕੋਈ ਕੰਮ ਨਹੀਂ, ਤੁਸੀਂ ਇੱਥੋਂ ਜਾਓ, ਤੁਸੀਂ ਇਹ ਇਹ ਮੇਰਾ ਕੰਮ ਹੈ, ਮੈਂ ਇੱਥੇ ਕੋਲ ਖੜ੍ਹ ਕੇ ਕਰਾਊਂਗਾ। ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਭਾਈ ਇਹ ਜਿਹੜਾ ਪੈਚ ਵਰਕ ਦਾ ਕੰਮ ਹੈ, ਜਿਹੜਾ ਇਸ ਇਲਾਕੇ ਦਾ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਹਦੇ ਪ੍ਰਯਾਸਾਂ ਦੇ ਨਾਲ ਹੀ ਉਹਦਾ ਕੰਮ ਸ਼ੁਰੂ ਹੋਇਆ ਸੀ ਔਰ ਬੜੇ ਬਰੀਕੀ ਨਾਲ, ਕਿਉਂਕਿ ਜਿਸ ਦਿਨ ਤੋਂ ਸ਼੍ਰੀਮਤੀ ਰੁਚੀ ਵਿਸ਼ਾਲ ਗੁਲਾਟੀ ਜੀ ਕੌਂਸਲਰ ਬਣੇ ਹੈ, ਲਗਾਤਾਰ ਲੋਕਾਂ ਨਾਲ ਜੁੜ ਕੇ ਲੋਕਾਂ ਦੇ ਛੋਟੇ ਛੋਟੇ ਕੰਮਾਂ ਨੂੰ ਵੀ ਧਿਆਨ ਕਰਦੇ ਹੋਏ ਉਹ ਕੰਮ ਕਰਵਾ ਰਹੇ ਨੇ। ਔਰ ਅੱਜ ਵੀ ਜਦੋਂ ਇਹ ਪੈਚ ਵਰਕ ਦਾ ਕੰਮ ਸ਼ੁਰੂ ਹੋਇਆ, ਉੱਥੇ ਰੁਚੀ ਗੁਲਾਟੀ ਜੀ ਵੀ ਔਰ ਵਿਸ਼ਾਲ ਗੁਲਾਟੀ ਔਰ ਸਾਡੀ ਪਾਰਟੀ ਦੇ ਹੋਰ ਤਿੰਨ ਚਾਰ ਕਾਰਜਕਰਤਾ ਉੱਥੇ ਗਏ ਔਰ ਉੱਥੇ ਜਾ ਕਰਕੇ ਉਹਨਾਂ ਨੇ ਜਦੋਂ ਕੰਮ ਸ਼ੁਰੂ ਕਰਵਾਇਆ ਤੇ ਉਹ ਤੋਂ ਬਾਅਦ ਇਹ ਜਿਹੜਾ ਆਮ ਆਦਮੀ ਪਾਰਟੀ ਵਾਲਾ ਆਪਣੇ ਆਪ ਨੂੰ ਇੱਥੇ ਦਾ ਵਾਰਡ ਦਾ ਇੰਚਾਰਜ ਦੱਸਦਾ, ਉਹਨੇ ਆ ਕੇ ਰੌਲਾ ਪਾਉਣਾ ਸ਼ੁਰੂ ਕਰਤਾ ਕਿ ਜੀ ਇਹ ਤਾਂ ਐਮਪੀ ਕੋਟੇ ਦਾ ਕੰਮ ਹੈ, ਸੋ ਮੈਂ ਕਰਾਇਆ। ਮੇਰਾ ਸਵਾਲ ਹੈ ਕਿ ਕਿਹੜਾ ਜੇ ਪੈਚ ਵਰਕ ਵੀ ਐਮਪੀ ਕੋਟੇ ਦਾ ਕਦੇ ਹੋਇਆ? ਸਾਡੇ ਕੋਲੇ ਬਕਾਇਦਾ ਪਾਸ ਹੋਇਆ ਹੋਇਆ ਸ਼ਡਿਊਲ ਹੈ, ਕਿਉਂਕਿ ਸਿੱਧਾ ਕਾਰਪੋਰੇਸ਼ਨ ਕਰਦੀ ਹੈ, ਕਾਰਪੋਰੇਸ਼ਨ ਦੇ ਪਲਾਂਟ ਤੋਂ ਹੀ ਮਟੀਰੀਅਲ ਆਉਂਦਾ, ਕਾਰਪੋਰੇਸ਼ਨ ਦੇ ਮੁਲਾਜ਼ਮ ਹੀ ਜਿਹੜਾ ਉਹ ਪੈਚ ਵਰਕ ਦਾ ਕੰਮ ਕਰਦੇ ਨੇ। ਸੋ ਇਹ ਇੱਕ ਬੜੀਆਂ ਓਛੀਆਂ ਹਰਕਤਾਂ, ਕਿਉਂਕਿ ਤਿੰਨ ਸਾਲ ਦੀ ਕੋਈ ਪਰਫਾਰਮੈਂਸ ਤਾਂ ਆਮ ਆਦਮੀ ਪਾਰਟੀ ਦੀ ਹੈ ਨਹੀਂ, ਸੋ ਇਹ ਓਛੀਆਂ ਹਰਕਤਾਂ 'ਤੇ ਉਤਰੇ ਨੇ ਔਰ ਗਲਤ ਹੱਥਕੰਡੇ ਅਪਣਾ ਕਰਕੇ ਇਲੈਕਸ਼ਨ ਦੇ ਵਿੱਚ ਲੋਕਾਂ ਤੱਕ ਜਾਣ ਦਾ ਜ਼ਰੀਆ ਜਿਹੜਾ ਬਣਾ ਰਹੇ ਨੇ ਕਿ ਅਸੀਂ ਸਭ ਕੁਝ ਕਰਾ ਰਹੇ ਹਾਂ। ਮੈਂ ਇਹਦੇ ਨਾਲ ਇੱਕ ਘਟਨਾ ਹੋਰ ਜੋੜਨੀ ਚਾਹੁੰਦਾ। ਅਜੇ ਕੁਝ ਦਿਨ ਪਹਿਲਾਂ ਹੀ ਭਾਰਤ ਨਗਰ ਤੋਂ ਚੌਂਕ ਤੋਂ ਲੈ ਕੇ ਗੁਲਮੋਹਰ ਹੋਟਲ ਤੱਕ ਦੀ ਜਿਹੜੀ ਸਲਿੱਪ ਰੋਡ ਹੈ, ਉਹਦੇ ਤੇ ਟਾਈਲਾਂ ਲੱਗਣ ਦਾ ਕੰਮ ਜਿਹੜਾ ਹੈ, ਉਹ ਸਾਡੇ ਇਸ ਇਲਾਕੇ ਦੇ ਕਾਉਂਸਲਰ ਰੁਚੀ ਵਿਸ਼ਾਲ ਗੁਲਾਟੀ ਔਰ ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮਾਂ ਨੇ ਉਹਦਾ ਉਦਘਾਟਨ ਕੀਤਾ ਸੀਗਾ। ਪਰ ਬੜੇ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਕਿ ਉੱਥੇ ਜਦੋਂ ਕੰਮ ਸ਼ੁਰੂ ਹੋਣ ਤੋਂ ਬਾਅਦ ਮਿੱਟੀ ਮੁੱਟੀ ਜਿਹੀ ਪਾ ਕੇ ਟਾਈਲਾਂ ਲੱਗਣੀਆਂ ਸ਼ੁਰੂ ਹੋਣੀਆਂ ਸੀਗੀਆਂ ਤੇ ਉਹਨੂੰ ਹੁਣ ਰੋਕਤਾ ਗਿਆ, ਔਰ ਇਸ ਕਰਕੇ ਰੋਕਿਆ ਗਿਆ ਕਿ ਸ਼ਾਇਦ ਹੁਣ ਸੰਜੀਵ ਅਰੋੜਾ ਜੀ ਦੁਬਾਰਾ ਉਹਦਾ ਉਦਘਾਟਨ ਕਰਨਗੇ। ਬੜੇ ਦੁੱਖ ਦੀ ਗੱਲ ਹੈ ਕਿ ਤੁਸੀਂ ਕਿਸ ਛੋਟ ਓਛੀਆਂ ਹਰਕਤਾਂ ਤੱਕ ਆਏ ਹੋ। ਮੈਂ ਇੱਕ ਗੱਲ ਦੀ ਹੋਰ ਵੀ ਚੇਤਾਵਨੀ ਦੇਣਾ ਚਾਹੁੰਦਾ ਕਿ ਮੈਨੂੰ ਐਸਾ ਲੱਗਦਾ ਕਿ ਹੁਣ ਇਹ ਜਿਹੜਾ ਪੈਚ ਵਰਕ ਦਾ ਕੰਮ ਹੈ, ਇਹ ਵੀ ਰੁਕ ਜਾਣਾ ਹੈਗਾ, ਕਿਉਂਕਿ ਕਾਉਂਸਲਰ ਦੇ ਅਧਿਕਾਰ ਖੇਤਰ ਤੋਂ ਬਿਨਾਂ ਹੋਣਾ ਨਹੀਂ। ਔਰ ਮੈਂ ਖਾਸ ਕਰਕੇ ਵਾਰਡ ਨੰਬਰ ਤਿਹੱਤਰ ਦੇ ਸਾਰੇ ਜਿੰਨੇ ਵੀ ਸਤਿਕਾਰਯੋਗ ਮੇਰੇ ਬਸ਼ਿੰਦੇ ਨੇ, ਇੱਥੇ ਦੇ ਰਹਿਣ ਵਾਲੇ ਲੋਕ ਨੇ, ਉਹਨਾਂ ਨੂੰ ਮੈਂ ਗੱਲ ਦੱਸਣੀ ਚਾਹੁੰਦਾ ਕਿ ਅਗਰ ਇਹ ਪੈਚ ਵਰਕ ਰੁਕਦਾ ਤੇ ਇਹਦੇ ਪਿੱਛੇ ਕੇਵਲ ਤੇ ਕੇਵਲ ਉਹ ਆਮ ਆਦਮੀ ਪਾਰਟੀ ਦਾ ਜਿਹੜਾ ਇੰਚਾਰਜ ਆਪਣੇ ਆਪ ਨੂੰ ਕਹਿ ਰਿਹਾ, ਉਹ ਉਹਦਾ ਹੱਥ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ, ਅਸੀਂ ਬੜੀ ਮੁਸ਼ੱਕਤ ਦੇ ਨਾਲ ਇਹ ਪੈਚ ਵਰਕ ਦਾ ਕੰਮ ਸ਼ੁਰੂ ਕਰਾਇਆ ਸੀਗਾ, ਪਰ ਉਹਦੇ ਰੋੜਾ ਅਟਕਾਉਣ ਨਾਲ ਤੁਸੀਂ ਵੀ ਸਮਝਦੇ ਹੋ ਕਿ ਇਹ ਅਧਿਕਾਰ ਖੇਤਰ ਕਾਉਂਸਲਰ ਦਾ ਹੈਗਾ। ਕਾਉਂਸਲਰ ਨੇ ਹੀ ਦੇ ਪ੍ਰਯਾਸਾਂ ਦੇ ਨਾਲ ਇਹ ਸਭ ਅੱਗੇ ਸ਼ੁਰੂ ਹੋਇਆ ਸੀ, ਪਰ ਜੇ ਉਹ ਆ ਕੇ ਕਿਸੇ ਤਰ੍ਹਾਂ ਦਾ ਕੱਲ੍ਹ ਤੋਂ ਕੰਮ ਅਗਰ ਰੁਕਿਆ ਤੇ ਉਹਦੇ ਪਿੱਛੇ ਵੀ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਝਾੜੂ ਵਾਲਿਆਂ ਦੇ ਜਿਹੜਾ ਇੰਚਾਰਜ ਆ, ਉਹ ਜ਼ਿੰਮੇਵਾਰ ਹੋਏਗਾ।
ਕੀ ਲੱਗਦਾ, ਵਾਰਡ ਇੰਚਾਰਜ ਕ੍ਰੈਡਿਟ ਲੈਣਾ ਚਾਹੁੰਦੇ ਨੇ ਇਸ ਚੀਜ਼ ਦੇ?
ਤੇ ਓਬਵੀਅਸਲੀ ਜਿਮਨੀ ਚੋਣ ਨੇੜੇ ਹੈ ਔਰ ਉਹ ਕੇਵਲ ਇਹ ਗੱਲ ਕਹਿ ਕੇ ਕਿ ਐਮਪੀ, ਮੈਨੂੰ ਇਹ ਦੱਸੋ ਕਿ ਪੈਚ ਵਰਕ ਦਾ ਕੰਮ ਵੀ ਕਦੇ ਐਮਪੀ ਕੋਟੇ 'ਚ ਹੁੰਦਾ ਹੁੰਦਾ? ਇਹ ਤਾਂ ਸਿੱਧਾ ਕਾਰਪੋਰੇਸ਼ਨ ਦਾ ਕੰਮ ਹੈ ਔਰ ਕਾਉਂਸਲਰ ਦੇ ਪ੍ਰਯਾਸਾਂ ਨਾਲ ਹੀ ਹੁੰਦਾ। ਕਾਉਂਸਲਰ ਬੜੀ ਦੇਰ ਤੋਂ ਇਸ ਗੱਲ ਦੇ ਪਿੱਛੇ ਲੱਗੀ ਹੋਈ ਸੀਗੀ। ਤੁਸੀਂ ਪੁੱਛੋ ਨਾ, ਬੈਠੇ ਆ, ਇਹ ਲੱਗੇ ਹੋਏ ਸੀ ਲਗਾਤਾਰ ਇਸ ਗੱਲ ਵਾਸਤੇ ਅੱਗੇ।
ਹਾਂਜੀ ਮੈਮ।
ਜੈ ਸ਼੍ਰੀ ਰਾਮ ਜੀ। ਮੈਂ ਪਾਰਸ਼ਦ ਵਾਰਡ ਨੰਬਰ ਤਿਹੱਤਰ ਤੋਂ ਬੀਜੇਪੀ ਦੀ ਪਾਰਸ਼ਦ ਹਾਂ ਜੀ। ਅ, ਅਸੀਂ ਬਹੁਤ ਲੈਟਰਸ ਮੇਅਰ ਮੈਡਮ ਨੂੰ ਲਿਖੀਆਂ, ਬਹੁਤ ਉਹਨਾਂ ਨੇ ਪਾਸ ਕੀਤੀਆਂ ਸੀ। ਅੱਗੇ ਸਾਡਾ ਕੰਮ ਸ਼ੁਰੂ ਹੋ ਰਿਹਾ ਸੀ, ਪੈਚ ਵਰਕ ਦਾ ਸਾਡਾ ਕੰਮ ਅੱਜ ਜਿਹੜਾ ਸੀ, ਜਿਹਦੇ ਵਾਸਤੇ ਅਸੀਂ ਗਏ ਸੀਗੇ। ਪਰ ਅਸੀਂ ਕੰਮ ਸਟਾਰਟ ਜਿੱਦਾਂ ਹੀ ਥੋੜ੍ਹੀ ਦੇਰ 'ਚ ਹੋਇਆ, ਉੱਥੇ ਉਹ ਪਹੁੰਚ ਕੇ ਉਹਨੇ ਇਹੀ ਕਿਹਾ ਕਿ ਤੁਸੀਂ ਇੱਥੇ ਕਿੱਦਾਂ ਪਹੁੰਚ ਸਕਦੇ ਹੋ? ਇਹ ਮਸ਼ੀਨਾਂ ਮੈਂ ਇਹ ਸਾਰਾ ਸਮਾਨ ਜਿਹੜਾ ਮਸ਼ੀਨਰੀ ਸਭ ਕੁਝ ਇਹ ਮੇਰੀ ਮੰਗਵਾਈ ਗਈ ਹੈ, ਇਹ ਐਮਪੀ ਜੀ ਦੇ ਕੋਟੇ 'ਚੋਂ ਆਈ ਹੈਗੀ ਹੈ। ਮੈਂ ਤਾਂ ਉਹਨਾਂ ਨੂੰ ਉਹ ਉਹ ਇਹੀ ਕਹਿੰਦੇ ਰਹੇ ਕਿ ਤੁਸੀਂ ਇੱਥੇ ਨਹੀਂ ਰੁਕ ਸਕਦੇ, ਇਹ ਮੇਰਾ ਕੰਮ ਹੈ, ਜਦੋਂ ਤੁਸੀਂ ਕਰਾਓਗੇ ਤੁਸੀਂ ਆਪਣਾ ਕੰਮ ਕਰਿਓ। ਮੈਂ ਉਹਨਾਂ ਨੂੰ ਇਹੀ ਕਲੀਅਰ ਕੀਤਾ ਕਿ ਐਜ਼ ਅ ਕਾਉਂਸਲਰ ਮੈਂ ਆਪਣੇ ਵਾਰਡ ਵਿੱਚ ਜਾ ਸਕਦੀ ਹਾਂ, ਜਿਹੜਾ ਵੀ ਕੰਮ ਹੋ ਰਿਹਾ। ਉਹਨਾਂ ਦੀ ਉੱਥੇ ਬਦਤਮੀਜ਼ੀ ਕਾਫੀ ਜ਼ਿਆਦਾ ਚੱਲ ਰਹੀ ਸੀ, ਜੋ ਉਹਨਾਂ ਦੀ ਇੱਕ ਜੈਨੂਅਨ ਚੀਜ਼ ਹੈਗੀ ਹੈ, ਜਿਹੜੇ ਅ, ਸੀਗੇ ਉੱਥੋਂ ਦੀ ਆਮ ਆਦਮੀ ਪਾਰਟੀ ਦੇ ਜਿਹੜੇ ਬੈਠੇ ਸੀ, ਤੇ ਉਹਨਾਂ ਨੇ ਇਹੀ ਕੀਤਾ ਕਿ ਬਸ ਤੁਸੀਂ ਇੱਥੇ ਕਿੱਦਾਂ ਆ ਸਕਦੇ ਹੋ, ਕਾਉਂਸਲਰ ਤੁਸੀਂ ਹੋਗੇ, ਅਸੀਂ ਨਹੀਂ ਮੰਨਦੇ, ਔਰ ਐਮਪੀ ਦੇ ਕੋਟੇ ਵਿੱਚ ਅਸੀਂ ਇਹ ਕੰਮ ਕਰਵਾ ਰਹੇ ਹੈਗੇ ਹਾਂ। ਔਰ ਮੈਂ ਇੰਨਾ ਵੀ ਕਹਿ ਦਿੱਤਾ ਉੱਥੇ ਕਿ ਮੇਰੀ ਗੱਲ ਕਰਾ ਦਿਓ, ਜੇ ਉਹ ਮੈਨੂੰ ਕਹਿ ਦਿੰਦੇ ਆ ਕਿ ਕਾਉਂਸਲਰ ਇੱਥੇ ਨਹੀਂ ਖੜਾ ਰਹੇਗਾ, ਮੈਂ ਚਲੀ ਜਾਊਂਗੀ। ਮੈਂ ਇੰਨਾ ਤੱਕ ਵੀ ਉਹਨਾਂ ਨੂੰ ਕਿਹਾ, ਮਗਰ ਉਹਨਾਂ ਦੀ ਬਦਤਮੀਜ਼ੀ ਬਹੁਤ ਵੱਧਦੀ ਜਾ ਰਹੀ ਸੀ, ਜਿਸ ਕਰਕੇ ਐਂਡ ਇਹ ਹੋਇਆ ਕਿ ਉਹਨਾਂ ਨੇ ਉਹ ਕੰਮ ਰੁਕਵਾ ਕੇ ਹੀ ਸਾਹ ਲਿੱਤਾ ਔਰ ਉਸ ਤੋਂ ਬਾਅਦ ਉਸ ਜਗ੍ਹਾ ਤੋਂ ਮਸ਼ੀਨਰੀ ਵੀ ਸਾਰੀ ਚਲੀ ਗਈ ਹੋਈ ਹੈ।
ਇਹਦੇ ਵਿੱਚ ਉਹ ਬਾਰ-ਬਾਰ ਇੱਕ ਜਿਹੜੀ ਲਾਈਨ ਦਾ ਪ੍ਰਯੋਗ ਕਰ ਰਿਹਾ ਸੀ Who are you? ਤੁਸੀਂ ਕੌਣ ਹੋ? ਤੁਸੀਂ ਇੱਥੇ ਕਿਉਂ ਆਏ? ਤੁਹਾਡਾ ਕੀ ਕੰਮ ਹੈ ਇੱਥੇ? ਉਹ ਬਾਰ-ਬਾਰ ਇਹ ਗੱਲ ਦਾ ਸ਼ਬਦ ਲਾਈਨ ਦਾ ਪ੍ਰਯੋਗ ਕਰ ਰਿਹਾ ਸੀ। ਮੈਂ ਬੜੇ ਦੇਖੋ ਦੁੱਖ ਦੀ ਗੱਲ ਹੈ ਕਿ ਸਾਡੇ ਅਸੀਂ ਮਹਿਲਾਵਾਂ ਦੀ ਇੱਜ਼ਤ ਕਰਨ ਵਾਲੇ ਲੋਕ ਹੈ, ਉਹਨੂੰ ਇਸ ਗੱਲ ਦਾ ਵੀ ਨਹੀਂ ਸੀਗਾ ਕਿ ਮੇਰੇ ਮਾਂ ਦੇ ਬਰਾਬਰ ਦੀ ਇੱਕ ਲੇਡੀ ਮੇਰੇ ਨਾਲ ਗੱਲ ਕਰ ਰਹੀ ਹੈ, ਮੈਂ ਥੋੜ੍ਹਾ ਤਮੀਜ਼ ਨਾਲ ਗੱਲ ਕਰਾਂ। ਸਾਡੇ ਕੋਲ ਵੀਡੀਓ ਹੈ, ਤੁਹਾਨੂੰ ਅਸੀਂ ਵੀਡੀਓ ਵੀ ਦਿਖਾ ਸਕਦੇ ਹਾਂ ਜਿਹਦੇ ਵਿੱਚ ਉਹ ਬਦਤਮੀਜ਼ੀ ਕਰਦਾ ਨਜ਼ਰ ਆ ਰਿਹਾ। ਸੋ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਕਿਆ ਅਸੀਂ ਸੱਤਾ ਦੇ ਲੋਭ ਦੇ ਵਿੱਚ ਇੰਨੀ ਸਾਨੂੰ ਭੁੱਖ ਵੱਧ ਗਈ ਹੈ? ਕਿਆ ਜਿਹੜਾ ਲੋਕਾਂ ਨੇ ਮਤ ਦਿੱਤਾ, ਜੋ ਲੋਕਾਂ ਨੇ ਚੁਣ ਕੇ ਭੇਜਿਆ, ਕਿਆ ਅਸੀਂ ਉਦੋਂ ਤੋਂ ਵੀ ਪਰੇ ਉਹਨੂੰ ਵੀ ਨਕਾਰ ਰਹੇ ਹਾਂ? ਤੁਹਾਨੂੰ ਪੰਜ ਸੌ ਵੋਟ ਨਹੀਂ ਪਈ ਤੇ ਤੁਸੀਂ ਇਸ ਵਾਰਡ ਤੋਂ ਫੇਰ ਆਪਣੀ ਟੰਗ ਅੜਾ ਰਹੇ ਹੋ। ਥੋੜ੍ਹੀ ਸ਼ਰਮ ਆਉਣੀ ਚਾਹੀਦੀ ਹੈ।
ਮੈਡਮ, ਮੇਅਰ ਮੈਡਮ ਨਾਲ ਗੱਲ ਹੋਈ ਕੋਈ ਇਸ ਮਾਮਲੇ ਬਾਰੇ ਕਿ ਮੈਂ ਇਸ ਚੀਜ਼ ਦਾ ਅਪਰੂਵਲ ਤੁਹਾਡੇ ਤੋਂ ਲਿੱਤੀ ਹੈ ਤੇ ਵਾਰਡ ਇੰਚਾਰਜ ਇਹ ਕਹਿ ਰਹੇ ਤੁਹਾਡੀ ਪਾਰਟੀ ਦੇ?
ਮੈਂ ਬਿਲਕੁਲ ਮੇਅਰ ਮੈਡਮ ਨੂੰ ਮੈਂ ਫੋਨ ਕੀਤਾ ਸੀ, ਉਹ ਬਿਜ਼ੀ ਸੀਗੇ, ਉਹਨਾਂ ਦਾ ਫੋਨ ਕਿਸੇ ਹੋਰ ਨੇ ਅਟੈਂਡ ਕੀਤਾ ਔਰ ਮੈਂ ਉਹਨਾਂ ਨੂੰ ਸਪੈਸ਼ਲੀ ਇਹ ਮੈਸੇਜ ਦਿੱਤਾ ਸੀਗਾ ਕਿ ਕੁਝ ਅਰਜੈਂਟ ਕੰਮ ਹੈ, ਪਲੀਜ਼ ਮੇਰੀ ਗੱਲ ਉਹਨਾਂ ਨਾਲ ਜ਼ਰੂਰ ਕਰਾਓ। ਉਹ ਹੋਣ ਤੇ ਬਾਅਦ ਅਸੀਂ ਇੱਕ ਲਾਈਵ ਪਾਈ ਸੀਗੀ ਜਿਹਦੇ ਵਿੱਚ ਮੇਅਰ ਮੈਡਮ ਨੇ ਸਾਡੀ ਉਹ ਲਾਈਵ ਦੇਖੀ ਵੀ ਹੈ ਔਰ ਮੈਨੂੰ ਲੱਗਦਾ ਹੁਣ ਤੱਕ ਉਹਨਾਂ ਨੂੰ ਸਭ ਕੁਝ ਪਤਾ ਲੱਗ ਗਿਆ, ਲਾਈਵ ਹੋਈ ਹੈ, ਮਗਰ ਮੈਨੂੰ ਕੋਈ ਰਿਪਲਾਈ ਵਿੱਚ ਫੋਨ ਉਹਨਾਂ ਦਾ ਕੋਈ ਨਹੀਂ ਆਇਆ।
ਪਰ ਤੁਹਾਨੂੰ ਫੋਨ ਨਹੀਂ ਆਇਆ ਕੋਈ ਨਾ?
ਜੇ ਹੁਣ ਵੀ ਤੁਹਾਡੇ ਕੰਮਾਂ 'ਚ ਅੜਿੰਗਾ ਪਾਇਆ ਜਾਂਦਾ ਤੇ ਪਾਰਟੀ ਪੱਧਰ ਤੇ ਜਾਂ ਤੁਸੀਂ ਆਪਣੇ ਪੱਧਰ ਤੇ ਕੀ ਕਾਰਵਾਈ ਕਰਵਾਓਗੇ ਜੀ?
ਦੇਖੋ, ਅਸੀਂ ਹਾਲੇ ਵੀ ਆਵਾਜ਼ ਚੱਕ ਸਕਦੇ ਹਾਂ ਔਰ ਮੈਂ ਮੈਨੂੰ ਤਾਂ ਇਹੀ ਚਾਹੀਦਾ ਕਿ ਕਿਸੇ ਵੀ ਤਰੀਕੇ ਨਾਲ, ਚਾਹੇ ਬੋਲ ਕੇ ਜਾਂ ਲੋਕਾਂ ਨਾਲ ਲੜ ਕੇ, ਜਿੱਦਾਂ ਵੀ ਆਪਣੇ ਵਾਰਡ ਦਾ ਕੰਮ ਕਰਾਉਣਾ, ਆਪਣੇ ਵਾਰਡ ਦੇ ਤਰੱਕੀ ਕਰਾਉਣੀ ਹੈ ਅਸੀਂ।
ਕਿਸੇ ਉੱਪਰ ਮੇਅਰ ਨਾਲ ਜਾ ਕੇ ਮਿਲੋਗੇ ਜਾਂ ਡੀਸੀ ਨੂੰ ਕੋਈ ਮੈਮੋਰੈਂਡਮ ਦੋਗੇ?
ਦੇਖੋ, ਬਿਲਕੁਲ ਅਸੀਂ ਅੱਗੇ ਜਾਵਾਂਗੇ, ਮੇਅਰ ਮੈਡਮ ਨੂੰ ਵੀ ਜਾ ਕੇ ਮਿਲਾਂਗੇ, ਕਮਿਸ਼ਨਰ ਜੀ ਨੂੰ ਵੀ ਜਾ ਕੇ ਮਿਲਾਂਗੇ, ਕਿਉਂਕਿ ਆਪਣੀ ਆਵਾਜ਼ ਤਾਂ ਸਾਨੂੰ ਰੱਖਣੀ ਪੈਣੀ ਹੈ। ਇੱਦਾਂ ਸਾਡੀ ਆਵਾਜ਼ ਸੁਣਨ ਵਾਲਾ ਕੋਈ ਨਹੀਂ ਹੈ, ਕਿਉਂਕਿ ਜਦੋਂ ਇਹ ਗੱਲ ਹੋਈ ਸੀ ਮੈਂ ਉਹਨਾਂ ਨੂੰ ਇਹੀ ਅੱਗਿਓਂ ਕਿਹਾ ਕਿ ਮੈਂ ਐਜ਼ ਅ ਕਾਉਂਸਲਰ ਮੈਂ ਹਰ ਕੰਮ ਵਿੱਚ, ਆਪਣੇ ਵਾਰਡ ਦੇ ਹਰ ਕੰਮ ਵਿੱਚ ਪਹੁੰਚਾਂਗੀ, ਤੇ ਉਹਨਾਂ ਨੇ ਮੈਨੂੰ ਧਮਕੀ ਦੇ ਕੇ ਇੰਨੀ ਗੱਲ ਕਹੀ ਹੈ ਕਿ ਕੱਲ੍ਹ ਤੋਂ ਆਓ ਕਿਹੜੇ ਕੰਮ ਤੇ ਮੇਰੇ ਆਉਂਦੇ ਹੋ, ਫਿਰ ਮੈਂ ਦੱਸਦਾ ਵਾਂ ਤੁਹਾਨੂੰ। ਉਹਨਾਂ ਨੇ ਮੈਨੂੰ ਇਹ ਧਮਕੀ ਦਿੱਤੀ ਹੈ।